ਹੌਲੀ ਹੌਲੀ ਇਹਨਾਂ ਚੀਜ਼ਾਂ ਤੋਂ ਅਸੀਂ ਜਾਣੂ ਹੋਵਾਂਗੇ ਤਾਂ ਸਾਨੂੰ ਸਾਡੀ ਵਿਰਾਸਤ ਦਾ ਪਤਾ ਲੱਗਦਾ ਰਹਿੰਦਾ ਹੈ ਕਿ ਅਸੀਂ ਕਿੰਨੀ ਮਹਾਨ ਵੱਡੀ ਵਿਰਾਸਤ ਨੂੰ ਭੁੱਲ ਚੁੱਕੇ ਹਾਂ ਜਾਂ ਅਸੀਂ ਉਹਨਾਂ ਚੀਜ਼ਾਂ ਨੂੰ ਵਿਸਾਰ ਹੀ ਦਿੱਤਾ, ਭੁੱਲ ਗਏ ਹਾਂ, ਖਤਮ ਕਰ ਦਿੱਤਾ। ਨਹੀਂ, ਸਾਡਾ ਪੰਜਾਬ, ਸਾਡੀ ਪੰਜਾਬੀ ਭਾਸ਼ਾ, ਸਾਡੀ ਜ਼ਬਾਨ ਪੰਜਾਬੀ, ਸਾਡੀ ਮਾਂ ਬੋਲੀ ਪੰਜਾਬੀ, ਸਾਡੇ ਗੁਰੂਆਂ ਦੀ, ਪੀਰਾਂ ਦੀ ਧਰਤੀ, ਪੈਗੰਬਰਾਂ ਦੀ ਧਰਤੀ ਪੰਜਾਬ, ਉਸ ਧਰਤੀ ਦੇ ਅਸੀਂ ਜੰਪਲ ਹਾਂ, ਜੰਮੇ ਪਲੇ ਹਾਂ। ਅਸੀਂ ਇਹਨਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਖੇਡ ਕੇ ਸਾਰੇ ਵੱਡੇ ਹੋਏ ਹਾਂ। ਇਹਨਾਂ ਚੀਜ਼ਾਂ ਤੋਂ ਅਸੀਂ ਜਾਣੂ ਹੋਵਾਂਗੇ ਤਾਂ ਸਾਨੂੰ ਸਾਡੀ ਵਿਰਾਸਤ ਦਾ ਪਤਾ ਲੱਗਦਾ ਰਹਿੰਦਾ ਹੈ ਕਿ ਅਸੀਂ ਕਿੰਨੀ ਮਹਾਨ ਵੱਡੀ ਵਿਰਾਸਤ ਨੂੰ ਭੁੱਲ ਚੁੱਕੇ ਹਾਂ ਜਾਂ ਅਸੀਂ ਉਹਨਾਂ ਚੀਜ਼ਾਂ ਨੂੰ ਵਿਸਾਰ ਹੀ ਦਿੱਤਾ, ਭੁੱਲ ਗਏ ਹਾਂ, ਖਤਮ ਕਰ ਦਿੱਤਾ। ਨਹੀਂ, ਸਾਡਾ ਪੰਜਾਬ, ਸਾਡੀ ਪੰਜਾਬੀ ਭਾਸ਼ਾ, ਸਾਡੀ ਜ਼ਬਾਨ ਪੰਜਾਬੀ, ਸਾਡੀ ਮਾਂ ਬੋਲੀ ਪੰਜਾਬੀ, ਸਾਡੇ ਗੁਰੂਆਂ ਦੀ, ਪੀਰਾਂ ਦੀ ਧਰਤੀ, ਪੈਗੰਬਰਾਂ ਦੀ ਧਰਤੀ ਪੰਜਾਬ, ਉਸ ਧਰਤੀ ਦੇ ਅਸੀਂ ਜੰਪਲ ਹਾਂ, ਜੰਮੇ ਪਲੇ ਹਾਂ। ਅਸੀਂ ਇਹਨਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਖੇਡ ਕੇ ਸਾਰੇ ਵੱਡੇ ਹੋਏ ਹਾਂ।
ਹਾੜੀ ਵੱਢੂਗੀ ਬਰੋਬਰ ਤੇਰੇ, ਦਾਤੀ ਨੂੰ ਲਵਾ ਦੇ ਘੁੰਗਰੂ। ਹਾੜੀ ਵੱਢੂਗੀ ਬਰੋਬਰ ਤੇਰੇ, ਜੇ ਦਾਤੀ ਨੂੰ ਲਵਾ ਦੇ ਘੁੰਗਰੂ। ਮੇਰੇ ਵੀਰ ਨੂੰ ਸੁੱਕੀ ਖੰਡ। ਹੋਰ ਨਾ ਕੁੜਾ ਮੈਂ ਚੰਗਾ ਭਲਾ, ਹੋਰ ਨਾ ਕੁੜਾ ਮੈਂ ਚੰਗਾ ਭਲਾ, ਅੱਖਾਂ ਨੀਰਾਂ ਵਡੇਰੀਆਂ। ਮੱਕੀ ਦਾ ਦਾਣਾ ਢਿੱਡ ਵਿੱਚ ਵੇ, ਮੱਕੀ ਦਾ ਦਾਣਾ ਢਿੱਡ ਵਿੱਚ ਵੇ, ਵਿਚੋਲਾ ਨਹੀਂ ਰੱਖਣਾ ਪਿੰਡ ਵਿੱਚ ਵੇ। ਮੱਕੀ ਦਾ ਦਾਣਾ ਕੋਠੇ ਤੇ, ਮੱਕੀ ਦਾ ਦਾਣਾ।
ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਮੇਲੇ ਦੇ ਵਿੱਚ ਆਏ ਸਾਰੇ ਤੁਸੀਂ ਸਾਡੇ ਮੇਲੇ ਦੀ ਰੌਣਕ, ਸਾਰੇ ਸਟਾਫ ਦਾ, ਸਾਰੇ ਸਟਾਫ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਬੱਚਿਆਂ ਨੇ ਹੈਵੀ ਵੇਟ।